Samana ਇਲਾਕੇ ਦੇ ਲੋਕ ਪੀਆਰਟੀਸੀ ਬੱਸ ਜਿਹੜੀ ਕਾਰਜ ਪ੍ਰਣਾਲੀ ਤੋਂ ਪਿਛਲੇ 40 ਸਾਲਾਂ ਤੋਂ ਪਰੇਸ਼ਾਨ ਹਨ। ਹੁਣ ਤਾਂ ਕੰਡਕਟਰ ਡਰਾਈਵਰਾਂ ਵੱਲੋਂ ਬੱਸ ਵਿੱਚ 52 ਸਵਾਰੀਆਂ ਲਿਜਾਣ ਦਾ ਜਿਹੜਾ ਕਾਨੂੰਨ ਲਾਗੂ ਕੀਤਾ ਗਿਆ ਹੈ, ਉਸ ਤੋਂ ਬਾਅਦ ਸਮੱਸਿਆ ਹੋਰ ਵੀ ਜ਼ਿਆਦਾ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ, ਜਿਸ ਦੇ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਔਰਤਾਂ ਤੇ ਲੜਕੀਆਂ ਨੂੰ, ਜਿਹੜੀਆਂ ਪਟਿਆਲਾ, ਚੰਡੀਗੜ੍ਹ ਪੜ੍ਹਨ ਲਈ ਜਾਂਦੀਆਂ ਹਨ ਤੇ ਉਹਨਾਂ ਨੂੰ ਬੱਸਾਂ ਲਈ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈਂਦਾ ਹੈ। ਬੱਸ ਆਉਂਦੀ ਹੈ ਤੇ ਲੋਕ ਇਸ ਤਰ੍ਹਾਂ ਦੌੜਦੇ ਹਨ ਜਿਸ ਤਰ੍ਹਾਂ ਕਿਸੇ ਮੇਲੇ ਵਿੱਚ ਜਾ ਕੇ ਕੁਝ ਖਾਸ ਚੀਜ਼ ਖਰੀਦਣੀ ਹੋਵੇ। ਲੇਕਿਨ ਪੀਆਰਟੀਸੀ ਵੱਲੋਂ ਇਸ ਇਲਾਕੇ ਦੇ ਲੋਕਾਂ ਦੀ ਸੁਵਿਧਾ ਦੇ ਲਈ ਪਿਛਲੇ 40 ਸਾਲਾਂ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਕੀਤਾ ਗਿਆ, ਜਿਸ ਕਰਕੇ ਇਸ ਇਲਾਕੇ ਦੇ ਲੋਕ ਲੰਬੇ ਅਰਸੇ ਤੋਂ ਬੱਸਾਂ ਦੀ ਕਾਰਜ ਪ੍ਰਣਾਲੀ ਤੋਂ ਪਰੇਸ਼ਾਨ ਹਨ। ਸਮਾਣਾ ਤੋਂ ਪਟਿਆਲਾ, ਚੰਡੀਗੜ੍ਹ, ਲੁਧਿਆਣੇ, ਅੰਬਾਲਾ ਜਾਣਾ ਹੋਵੇ ਤਾਂ ਲੋਕਾਂ ਨੂੰ, ਖਾਸ ਕਰਕੇ ਔਰਤਾਂ ਨੂੰ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਬੱਸ ਸਟੈਂਡ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਬੱਸ ਨੇ 52 ਸਵਾਰੀਆਂ ਤੋਂ ਦੋ ਸਵਾਰੀਆਂ ਕਿਸੇ ਡਰਾਈਵਰ ਕੰਡਕਟਰ ਵੱਲੋਂ ਆਪਣੇ ਦੋਸਤਾਂ ਨੂੰ ਚੜ੍ਹਾ ਲਿਆ ਤਾਂ ਲੋਕਾਂ ਨੇ ਇਤਰਾਜ਼ ਕੀਤਾ ਕਿ ਸਾਨੂੰ ਵੀ ਚੜ੍ਹਾਓ। ਇਸ ਨੂੰ ਲੈ ਕੇ ਬੱਸਾਂ ਰੋਕ ਦਿੱਤੀਆਂ ਗਈਆਂ। ਉਸ ਦੇ ਬਾਅਦ ਕਾਫੀ ਮੁਸ਼ਕਲ ਲੋਕਾਂ ਨੂੰ ਪੇਸ਼ ਆਈ। ਇਸ ਅੱਡੇ ਵਿੱਚ ਬੱਸਾਂ ਦੀ ਮੁਕੰਮਲ ਪ੍ਰਬੰਧ ਪੀਆਰਟੀਸੀ ਕੋਲ ਹੈ ਤੇ ਉਹਨਾਂ ਨੂੰ ਕਰਨੇ ਚਾਹੀਦੇ ਹਨ। ਜੇ 52 ਸਵਾਰੀਆਂ ਲੈ ਕੇ ਜਾਣੀਆਂ ਹਨ ਤਾਂ ਸਵਾਰੀਆਂ ਦੇ ਲਈ ਹੀ ਬੱਸਾਂ ਵਧਾਓ, ਤਾਂ ਜੋ ਲੋਕਾਂ ਨੂੰ ਸਹੀ ਬੱਸਾਂ ਪਟਿਆਲਾ ਜਾਣ ਤੇ ਚੰਡੀਗੜ੍ਹ ਜਾਣ ਲਈ ਮਿਲ ਸਕਣਗੀਆਂ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਵੀ ਕਰਤਾ ਇਹੀ ਐਲਾਨ ਵੀ ਸੀਟਾਂ ਸੀਟਾਂ ਤੇ।
ਕੱਲ ਹਾਂ ਜੀ, ਹਾਂ।
ਰਿਕੁਐਸਟ ਹੈ। ਬੱਸ 'ਚ 52 ਬੰਦੇ ਪੂਰੇ ਹੋਣੇ ਚਾਹੀਦੇ ਨੇ।
ਠੀਕ ਹੈ।
ਕਿੰਨੇ ਚਾਹੀਦੇ, ਤੁਸੀਂ ਗਿਣੋ ਅੰਦਰ ਜਾ ਕੇ ਕਿ 52 ਬੰਦੇ ਪੂਰੇ ਨੇ ਬੱਸ, ਹੋਰ ਕੋਈ ਸਾਨੂੰ ਉਹ ਨਹੀਂ ਹੈਗਾ।
ਸਵਾਰੀਆਂ ਉਤਾਰ ਕੇ ਆਪਣੇ ਨਿੱਜੀ ਸਟਾਫ ਨੂੰ ਚਾੜ ਲੈਂਦੇ ਨੇ।
ਆਪਣਾ ਸਟਾਫ
ਲੈ ਕੰਡਕਟਰ ਨੂੰ ਛੱਡ ਕੇ 52 ਬੰਦੇ ਬੱਸ 'ਚ ਪੂਰੇ ਹੋਣੇ ਚਾਹੀਦੇ ਨੇ। ਇਸ ਚੀਜ਼ ਦੀ ਕੌਣ ਉਹ ਕਰੇਗਾ, ਜ਼ਿੰਮੇਵਾਰੀ ਲਏਗਾ?
ਫਿਰ ਇਹਨਾਂ ਦਾ
ਜੇ ਵੱਧ ਹੋ ਜੀ ਫੇਰ ਸਾਨੂੰ ਉਤਾਰੇ ਪਿਆਰ ਨਾਲ, ਅਸੀਂ ਪਿਆਰ ਨਾਲ ਉਤਰੇ ਹਾਂ।
ਠੀਕ ਹੈ।
ਪਰ
ਬਿਲਕੁਲ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਨੇਗੀਆਂ। ਆ ਸਾਡੇ ਭਰਾ, ਸਾਡੇ ਨੌਜਵਾਨ ਬੇਰੁਜ਼ਗਾਰ ਖੜੇ ਨੇ ਬਹੁਤ ਜ਼ਿਆਦੇ। 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ 'ਚ ਆਈ ਨੂੰ। ਸਾਡੇ ਵਿਭਾਗ ਦੇ ਵਿੱਚ ਲਗਭਗ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ 800 900 ਬੱਸ ਕੰਡਮ ਹੋ ਗਈ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਨੇ 2 ਸਾਲਾਂ ਦੇ ਵਿੱਚ ਕਿੰਨੀਆਂ ਬੱਸਾਂ ਪਾਈਆਂ ਨੇ, ਕਿੰਨਾ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ। ਸੋ ਸਰਕਾਰ ਦੀਆਂ ਨਲਾਇਕੀਆਂ ਨੇ ਜੀ, ਇਹ ਸਰਕਾਰ ਭੁਗਤ ਰਹੀ ਹੈ। ਇਹ ਹਾਸੋਹੀਣੇ ਬਿਆਨ ਦੇ ਰਹੇ ਨੇ ਸੋਸ਼ਲ ਮੀਡੀਆ ਤੇ, ਸਾਡੇ ਮੰਤਰੀ ਜੀ ਦੇ ਰਹੇ ਨੇ, ਸਾਡੇ ਚੇਅਰਮੈਨ ਸਾਹਿਬ ਦੇ ਰਹੇ ਨੇ ਵੀ ਇਹ ਹਦਾਇਤਾਂ ਸਾਡੀਆਂ ਨਹੀਂ ਹੈਗੀਆਂ। ਅਸੀਂ ਕਾਨੂੰਨ, ਜੋ ਕਾਨੂੰਨ ਦਾ ਐਕਟ ਹੈ ਪੀਆਰਟੀਸੀ ਦਾ ਜਾਂ ਪੰਜਾਬ ਰੋਡਵੇਜ਼ ਦਾ, ਅਸੀਂ ਐਕਟ ਦੇ ਹਾਲਾਤ ਤਾਂ ਇਹ ਹੈ, ਸਿਸਟਮ ਇਹ ਬਣਿਆ ਪਿਆ ਪੰਜਾਬ ਦਾ ਵੀ ਕਿਸੇ ਵੀ ਵਿਭਾਗ ਦੇ ਵਿੱਚ ਤੁਸੀਂ ਨਿਗਾਹ ਮਾਰ ਲਓ, ਕਿਸੇ ਵੀ ਵਿਭਾਗ ਦੇ ਵਿੱਚ ਗਰਾਊਂਡ ਲੈਵਲ ਤੇ ਕਿਤੇ ਵੀ ਤੁਹਾਨੂੰ ਕਿਸੇ ਵੀ ਵਿਭਾਗ ਦੇ ਵਿੱਚ ਸਰਕਾਰ ਵੱਲੋਂ ਹਾਂ ਪੱਖੀ ਹੁੰਗਾਰਾ ਨਹੀਂ ਹੈਗਾ। ਚਾਹੇ ਉਹ ਹਸਪੀਟਲ ਲਾ ਲਓ, ਜੇਕਰ ਕਿਸੇ ਦੇ ਸੱਟ ਫੇਟ ਲੱਗਦੀ ਹੈ, ਕਿਹੜਾ ਜਾਂਦਾ ਕੋਈ ਸਰਕਾਰੀ ਹਸਪੀਟਲ? ਸਾਰੇ ਪ੍ਰਾਈਵੇਟ ਨੂੰ ਭੱਜਦੇ ਨੇ।